ਅੱਛਾ, ਤੁਸੀਂ ਇਹ ਗੱਲ ਕਹੀ ਕਿ ਪਰਮਿਸ਼ਨ ਪਰਮਿਸ਼ਨ ਮਿਲਣੀ ਕਈ ਵਾਰ ਬੜੀ ਔਖੀ ਹੋ ਜਾਂਦੀ ਹੈ।
ਜੀ। ਜੀ।
ਕੋਈ ਕਹਾਣੀ ਹੈ ਇਹਦੇ ਪਿੱਛੇ ਕਿ ਤੁਸੀਂ ਚਾਹੁੰਦੇ ਸੀ ਕਿ ਮੈਂ ਕਵਾਂ ਮੰਮਾ ਨੂੰ ਕਿ ਮੈਂ ਖੋਲ੍ਹਣਾ ਹੈ, ਜਾਂ ਮੈਂ ਗਰੇਵਾਲ ਸਾਹਿਬ ਨੂੰ ਕਵਾਂ ਕਿ ਮੈਂ ਬੁਟੀਕ ਖੋਲ੍ਹਣਾ ਚਾਹੁੰਦੀ ਹਾਂ? ਕੁਛ ਜੁੜਿਆ ਹੋਇਆ ਇਹਦੇ ਨਾਲ ਵੀ, ਕੁਛ ਯਾਦਾਂ ਜਿਹੜੀਆਂ ਤੁਸੀਂ ਸਾਂਝੀਆਂ ਕਰਨਾ ਚਾਹੋ ਤਾਂ।
ਮੈਮ, ਇਸ ਇਸ ਤਰ੍ਹਾਂ ਆ, ਯਾਦਾਂ ਦੇ ਵਿੱਚ ਤਾਂ ਮੋਸਟਲੀ ਤੁਹਾਨੂੰ ਪਤਾ ਕਿ ਮੈਂ ਜਦੋਂ ਮੇਰੀ ਮੈਰਿਜ ਹੋਈ ਆ, ਬੜੀ ਅਰਲੀ ਏਜ 'ਚ ਮੇਰੀ ਮੈਰਿਜ ਹੋ ਗਈ ਸੀਗੀ ਤੇ ਕੁਛ ਜਿੱਦਾਂ ਜ਼ਿੰਮੇਵਾਰੀਆਂ, ਬ- ਬੇਟਾ ਹੋਇਆ ਮੇਰਾ, ਹਨਾ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਜਿਹੜੀ ਮੇਰੀ ਸਟੱਡੀ ਆ, ਗ੍ਰੈਜੂਏਸ਼ਨ ਆ, ਉਹ ਮੇਰੀ ਮੇਰੀ ਆਫਟਰ ਮੈਰਿਜ ਪੂਰੀ ਹੋਈ ਆ।
ਠੀਕ ਹੈ।
ਮੈਨੂੰ ਗਰੇਵਾਲ ਸਾਹਿਬ ਵੀ ਲੈ ਕੇ ਜਾਂਦੇ ਰਹੇ ਨੇ ਪੜ੍ਹਾਉਣ। ਐਫਰਟ ਤਾਂ ਪਾਇਆ ਇਸ ਫੈਮਿਲੀ ਨੇ, ਇਦਾਂ ਨਹੀਂ, ਬਟ ਥੋੜਾ ਜਿਹਾ ਇਹ ਸੀਗਾ ਵੀ ਜੌਬ ਕਰਨੀ ਜਾਂ ਤੁਹਾਨੂੰ ਕੰਮ ਕਰਨਾ, ਹਨਾ, ਇਹ ਮਤਲਬ ਆਲਵੇਜ਼ ਸਾਡੇ ਪਰਿਵਾਰਾਂ ਦੇ ਵਿੱਚ ਕੀ ਆ ਕਿ ਮੈਨ ਯੂਜ਼ ਟੂ ਵਰਕ, ਹਨਾ, ਤੇ ਲੇਡੀਜ਼ ਦੇ ਲਈ ਇਹ ਹੋ ਜਾਂਦਾ ਆ ਕਿ ਵੀ ਉਹ ਘਰ ਚੰਗੀ ਤਰ੍ਹਾਂ ਸੰਭਾਲਣ। ਤੋ ਮੈਨੂੰ ਵੀ ਲੱਗਦਾ ਸੀਗਾ ਵੀ ਠੀਕ ਆ, ਓਕੇ, ਹਨਾ, ਬੱਚਿਆਂ ਬੱਚੇ ਵਧੀਆ ਸਕੂਲ 'ਚ ਪੜ੍ਹ ਰਹੇ ਆ, ਅੱਛਾ ਫੂਡ ਟੇਬਲ ਤੇ ਆ ਰਿਹਾ। Then ਫਿਰ ਥੋੜਾ ਬੈਠ ਕੇ ਜਿੱਦਾਂ ਇੱਕ ਪਰਿਵਾਰ ਡਿਸਕਸ ਕਰਦਾ ਵੀ ਜੇ ਇਹਨੂੰ ਸ਼ੌਂਕ ਆ, then why not ਇਹਨੂੰ ਅ, ਕੰਮ ਕਰਨ ਦਿੱਤਾ ਜਾਵੇ, ਹਨਾ। ਉਸ ਚੀਜ਼ ਦਾ ਅ, ਜਿਵੇਂ ਕਹਿ ਲਓ ਯੈਸ ਹੋ ਗਈ ਵੀ ਨਹੀਂ ਕਰ ਲਓ, ਤੇ ਮੈਨੂੰ ਲੱਗਿਆ ਵੀ ਹਾਂ, ਹੁਣ ਮੇਰੇ ਕੋਲ ਟਾਈਮ ਵੀ ਆ ਤੇ ਮੈਨੂੰ ਪ੍ਰੋਸੀਡ ਕਰਨਾ ਚਾਹੀਦਾ ਆ। ਹਾਂਜੀ।